ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਜੀਵ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਮੁਕਤ ਹੋ ਜਾਂਦਾ ਹੈ, ਜਮਾਂ ਦੀ ਮਾਰ ਤੋਂ ਵੀ ਬਚ ਜਾਂਦਾ ਹੈ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਨਾ ਫਿਰ ਉਹ ਬਹੁਤ ਬੜਾ ਹੈ। ਉਹ ਕਹਿਣ ਤੋਂ ਵੀ ਪਰੇ, ਸੁਣਨ ਤੋਂ ਵੀ ਪਰੇ, ਸਹਾਰਨ ਤੋਂ ਵੀ ਪਰੇ। ਪਰ ਜੀਵ ਸੁਣੀ ਵੀ ਜਾ ਰਿਹਾ ਹੈ, ਸਹਾਰ ਵੀ ਰਿਹਾ ਹੈ, ਪਰ ਕੁਝ ਕਹਿ ਨਹੀਂ ਰਿਹਾ। ਕਵੇ ਤਾਂ ਕਿਸੇ ਗੱਲ ਦਾ ਪਤਾ ਹੋਵੇ ਤਾਂ, ਕਵੇ ਤੇ ਤਾਂ ਜੇ ਕਿਸੇ ਗੱਲ ਦਾ ਪਤਾ ਹੋਵੇ ਤਾਂ, ਜਿਸ ਗੱਲ ਦਾ ਪਤਾ ਹੀ ਨਹੀਂ ਉਹਦੇ ਬਾਰੇ ਕੀ ਕਹੂਗਾ? ਕੁਛ ਨਹੀਂ ਕਹਿ ਸਕਦਾ। ਹੁਣ ਜਨਮ ਦਾ ਜਿਹੜਾ ਦੁੱਖ ਆ, ਉਹ ਜਨਮ ਵਾਲੇ ਨੂੰ ਹੀ ਪਤਾ ਆ, ਦੂਜੇ ਨੂੰ ਨਹੀਂ ਪਤਾ। ਉਹ ਵੀ ਜਦੋਂ ਜਨਮ ਹੋ ਜਾਂਦਾ ਹੈ ਤਾਂ ਉਹ ਦੁੱਖ ਵਾਲੀ ਜਿਹੜੀ ਫਿਲਮ ਬਣੀ ਹੁੰਦੀ ਹੈ ਨਾ, ਉਹ ਅਕਾਲ ਪੁਰਖ ਸਾਰੀ ਦੀ ਸਾਰੀ ਡਿਲੀਟ ਕਰ ਦਿੰਦਾ ਵੀ ਇਹਨੂੰ ਕੋਈ ਯਾਦ ਰਹਿ ਹੀ ਨਾ ਜਾਵੇ। ਉਹਦਾ ਕਾਰਨ ਵੀ ਯਾਦ ਕਿਉਂ ਨਾ ਰਹਿ ਜਾਵੇ?
ਦੇਖੋ ਪਿਆਰਿਓ, ਝਗੜੇ ਤਾਂ ਸੰਸਾਰ ਦੇ ਪਹਿਲਾਂ ਹੀ ਨਹੀਂ ਮੁੱਕਦੇ, ਝਗੜੇ ਤਾਂ ਸੰਸਾਰ ਦੇ ਪਹਿਲਾਂ ਹੀ ਨਹੀਂ ਮੁੱਕਦੇ। ਤੇ ਜੇ ਯਾਦ ਹੋਵੇ, ਪਤਾ ਹੋਵੇ ਵੀ ਆਹ ਕੋਠੀ ਮੇਰੀ ਆ, ਆਹ ਜ਼ਮੀਨ ਮੇਰੀ ਆ, ਆਹ ਕਾਰਖਾਨੇ ਇੰਡਸਟਰੀ ਮੇਰੀ ਆ, ਫਿਰ ਕੀ ਕਲੇਸ਼ ਮੁੱਕ ਜਾਊਗਾ? ਉਹ ਜਿੰਨੀ ਚੀਜ਼ ਦਾ ਪਿੱਛੇ ਮਾਲਕ ਸੀਗਾ, ਉਹ ਸਾਰੇ ਦੀ ਸਾਰੀ ਜਿਹੜੀ ਫਿਲਮ ਸੀ ਨਾ, ਜਿਹੜੀ ਉਹਨੂੰ ਪਤਾ ਸੀ ਵੀ ਆਹ ਕੁਛ ਮੇਰਾ ਆ। ਇੱਕ ਗੱਲ ਹੋਰ ਕਵਾਂ ਪਿਆਰਿਓ, ਸੰਸਾਰ ਤੇ ਬੰਦਾ ਆਉਂਦਾ ਹੀ ਇਸੇ ਕਾਰਨ ਆ, ਕੁਝ ਕਿਸੇ ਤੋਂ ਲੈਣਾ ਹੁੰਦਾ ਤੇ ਕੁਝ ਕਿਸੇ ਨੂੰ ਦੇਣਾ ਹੁੰਦਾ। ਤੋ ਲੈਣ ਦੇਣ ਦਾ ਜਿਹੜਾ ਸੰਬੰਧ ਹੈ ਨਾ, ਜਿਹੜਾ ਕਿਸੇ ਤੋਂ ਲੈਣਾ ਤੇ ਜਿਹੜਾ ਕਿਸੇ ਨੂੰ ਦੇਣਾ, ਉਹ ਸਾਡੇ ਸੰਬੰਧ ਜੁੜਦੇ ਆ ਮਾਤਾ ਪਿਤਾ ਕਰਕੇ, ਭੈਣ ਭਰਾ ਕਰਕੇ, ਰਿਸ਼ਤੇਦਾਰ ਸੰਬੰਧੀਆਂ ਕਰਕੇ। ਉਹਨਾਂ ਰਾਹੀਂ ਉਹ ਲੈਣ ਦੇਣ ਹੁੰਦਾ ਹੈ। ਇੱਕ ਛੋਟੀ ਜਿਹੀ ਉਦਾਹਰਨ ਦੇਵਾਂ ਤਾਂ ਕਿ ਸਾਡੀ ਗੱਲ ਸਮਝ ਵਿੱਚ ਆ ਜਾਵੇ ਵੀ ਲੈਣ ਦੇਣ ਦਾ ਸੰਬੰਧ ਕਿਵੇਂ ਹੁੰਦਾ ਹੈ। ਇੱਕ ਬਹੁਤ ਅਮੀਰ ਸ਼ਾਹੂਕਾਰ ਕਿਸੇ ਨਗਰ ਵਿੱਚ ਰਹਿੰਦਾ ਸੀ। ਪਰ ਔਲਾਦ ਨਹੀਂ ਸੀ। ਕਈਆਂ ਪਿੰਡਾਂ ਦੀ ਜਾਇਦਾਦ ਦਾ ਮਾਲਕ, ਪਰ ਔਲਾਦ ਨਹੀਂ ਹੈਗੀ। ਕਿਉਂ ਨਹੀਂ ਔਲਾਦ ਹੈਗੀ? ਕੋਈ ਕਾਰਨ ਹੋਣਾ, ਕਿਉਂਕਿ ਲੈਣ ਵਾਲਾ ਅਜੇ ਤਿਆਰ ਨਹੀਂ। ਜਿਹਨੇ ਲੈਣ ਵਾਸਤੇ ਆਉਣਾ ਨਾ, ਉਹ ਤਿਆਰ ਨਹੀਂ ਅਜੇ। ਅਸੀਂ ਕਹਿੰਦੇ ਸਾਧੂ ਜਿਹੜਾ ਰੇਖ ਮੇਖ ਮਾਰ ਦਿੰਦਾ ਹੈ, ਭਾਵ ਟੁੱਟੀ ਹੋਈ ਨੂੰ ਜੋੜ ਦਿੰਦਾ ਏ, ਵਿਛੜੇ ਹੋਏ ਨੂੰ ਮੇਲ ਦਿੰਦਾ ਏ। ਸਮਾਂ ਪਹਿਲਾਂ ਅੱਗੇ ਪਿੱਛੇ ਆ ਸਕਦਾ ਏ। ਉਹ ਪੂਰਨ ਸਾਧੂ ਦੀ ਗੱਲ, ਆਪਾਂ ਕਈਆਂ ਦਿਨਾਂ ਤੋਂ ਸਾਧੂ ਦੀ ਗੱਲ ਕਰ ਰਹੇ ਹਾਂ ਤੇ ਧੰਨ ਗੁਰੂ ਨਾਨਕ ਸਾਹਿਬ ਦੀ ਪੂਰਨ ਹੋਣ ਦੀ ਗੱਲ ਕਰ ਰਹੇ ਹਾਂ।
ਜੇ ਪੂਰਨ ਸਾਧੂ ਸੀ ਭਾਈ ਲੱਖੂ, ਤੇ ਇੱਕ ਸ਼ਾਹੂਕਾਰ ਦੇ 20 ਸਾਲ ਦੀ ਉਮਰ ਸੀ, ਮੁੰਡੇ ਦੀ 20 ਸਾਲ ਦੀ ਉਮਰ ਸੀ, 60 ਸਾਲ ਭੋਗੀ ਉਹਨੇ। ਉਹ ਰੇਖ ਵਿੱਚ ਮੇਖ ਸੀ ਨਾ। ਚਲੋ ਇਹ ਗੱਲ ਵੱਖਰੀ, ਆਪਾਂ ਜਿਹੜੀ ਸ਼ੁਰੂ ਕੀਤੀ ਉਹਨੂੰ ਅੱਗੇ ਲਈਏ। ਹੁਣ ਸਾਧੂ ਕਿਸ ਤਰ੍ਹਾਂ ਲਿਆਉਂਦਾ ਹੈ? ਬੱਚਾ ਨਹੀਂ, ਬੁਢਾਪੇ ਦੇ ਲਾਗੇ ਸਭ ਜੀਵਨ ਚਲੇ ਗਿਆ। ਆਂਢੀਆਂ ਗੁਆਂਢੀਆਂ ਨੇ ਕਿਹਾ ਸ਼ਾਹੂਕਾਰ ਨੂੰ, ਸੇਠ ਜੀ, ਆਪਣੇ ਗੁਆਂਢ ਵਿੱਚ ਬਹੁਤ ਮਹਾਨ ਸੰਤ ਰਹਿੰਦੇ ਨੇ, ਤੇ ਉਹਨਾਂ ਕੋਲ ਤੁਸੀਂ ਜਾ ਕੇ, ਕਿਉਂਕਿ ਤਕੜੇ ਆਦਮੀ ਨੂੰ ਸਲਾਹਾਂ ਦੇਣ ਵਾਲੇ ਬਾਹਲੇ ਹੁੰਦੇ ਆ, ਗਰੀਬ ਨੂੰ ਸਲਾਹ ਨਹੀਂ ਕੋਈ ਦਿੰਦਾ। ਪਤਾ ਹੁੰਦਾ ਵੀ ਗਰੀਬ ਨੂੰ ਸਲਾਹ ਦੇਵਾਂਗੇ ਤੇ ਕੁਝ ਦੇਣਾ ਪਊ, ਕੋਲੋਂ ਦੇਣਾ ਪਊਗਾ। ਅਮੀਰ ਨੂੰ ਸਲਾਹ ਦੇਵਾਂਗੇ ਤਾਂ ਅਮੀਰ ਖੁਸ਼ ਹੋ ਕੇ ਸਾਨੂੰ ਕੁਝ ਦੇਊਗਾ। ਫਰਕ ਹੋ ਗਿਆ ਨਾ ਦੋਨਾਂ ਗੱਲਾਂ ਦਾ। ਗਰੀਬ ਨੂੰ ਕੋਈ ਸਲਾਹ ਦੇਵਾਂਗੇ ਤੇ ਗਰੀਬ ਨੂੰ ਕੁਝ ਦੇਣਾ ਪਊ ਕੋਲੋਂ, ਸਲਾਹ ਦੇ ਕਾਰਨ ਦੇ ਕੇ ਨਾਲ। ਅਮੀਰ ਨੂੰ ਸਲਾਹ ਦੇਊਗਾ ਕੋਈ ਤੇ ਅਮੀਰ ਉਹਨੂੰ ਕੁਝ ਦੇਊਗਾ, ਮੈਨੂੰ ਇਹਨੇ ਸਲਾਹ ਚੰਗੀ ਦਿੱਤੀ ਹੈ। ਆਸ ਤੇ ਟਿਕਿਆ ਹੋਇਆ ਸੰਸਾਰ, ਲੋੜ ਤੇ ਟਿਕਿਆ ਹੋਇਆ। ਮਨ ਵਿੱਚ ਵਿਚਾਰ ਆਈ ਵੀ ਦੇਖੋ, ਇਨਸਾਨ ਨੇ, ਹਰ ਇੱਕ ਨੇ ਸੰਸਾਰ ਤੋਂ ਆਇਆ ਤੇ ਉਹਨੇ ਜਾਣਾ, ਤੇ ਜਦੋਂ ਮੈਂ ਚਲੇ ਗਿਆ, ਮੇਰੇ ਇੰਨੇ ਪਿੰਡਾਂ ਦੀ ਜਾਇਦਾਦ ਜਿਹੜੀ, ਉਹਦਾ ਮਾਲਕ ਕੌਣ ਬਣੂਗਾ? ਚਿੰਤਾ ਤਾਂ ਹੈ ਹੀ ਨਾ, ਚਿੰਤਾ ਵੱਢ ਵੱਢ ਖਾ ਰਹੀ ਹੈ। ਹੁਣ ਸਲਾਹ ਦੇਣ ਵਾਲੇ ਨੇ ਸਲਾਹ ਦਿੱਤੀ ਵੀ ਆਪਣੇ ਗੁਆਂਢ ਵਿੱਚ ਤਾਂ ਪੂਰਨ ਮਹਾਂਪੁਰਸ਼ ਬੈਠੇ ਆ, ਕੀ ਪਤਾ ਝੋਲੀ 'ਚ ਖੈਰ ਪੈ ਜਾਵੇ, ਤੇ ਮੰਗਣ ਦਾ ਤਾਂ ਕੋਈ ਡਰ ਨਹੀਂ। ਤੇ ਉਹਨਾਂ ਮਹਾਂਪੁਰਸ਼ਾਂ ਅੱਗੇ ਜਾ ਕੇ ਬੇਨਤੀ ਕਰ। ਮਨ ਵਿੱਚ ਨਾ, ਹੁਣ ਦੇਖੋ ਸੰਬੰਧ ਬਣਨ ਦੇ ਕਾਰਨ ਬਣੀ ਜਾਂਦੇ ਨੇ, ਲੈਣ ਦੇਣ ਦੇ ਸੰਬੰਧ ਦੇ ਕਾਰਨ ਬਣੀ ਜਾਂਦੇ। ਹੁਣ ਕਹਿੰਦਾ ਗੱਲ ਤਾਂ ਠੀਕ ਹੈ। ਘਰ ਵਾਲੀ ਨੂੰ ਲਿਆ ਨਾਲ, ਚੱਲ ਭਾਗਾਂ ਵਾਲੀਏ, ਇਹਨਾਂ ਮਹਾਂਪੁਰਸ਼ਾਂ ਦੀ ਆਪਣੇ ਗੁਆਂਢ ਜਿਹੜੇ ਰਹਿੰਦੇ ਨੇ, ਉਹਨਾਂ ਦੀ ਸਿਫਤ ਬਹੁਤ ਹੁੰਦੀ ਹੈ, ਕੀ ਪਤਾ ਆਪਣੀ ਝੋਲੀ 'ਚ ਖੈਰ ਪੈ ਜਾਵੇ ਤੇ ਜਾਣ ਨਾਲ ਆਪਣਾ ਕੀ ਹਰਜ ਆ। ਉਹ ਕਹਿੰਦੇ ਠੀਕ ਹੈ। ਸਾਧੂ ਕੋਲ ਗਏ, ਜਾ ਕੇ ਦੁੱਖ ਰੋਣਾ ਸੀ ਨਾ ਵੀ ਇੰਨੀ ਜ਼ਮੀਨ ਜਾਇਦਾਦ ਦੇ ਮਾਲਕ ਆ, ਇੰਨੇ ਅਮੀਰ ਆ, ਇੰਨੀ ਜਾਇਦਾਦ ਦਾ, ਇੰਨੇ ਧਨ ਦੌਲਤ ਦਾ ਮਾਲਕ ਨਹੀਂ ਕੋਈ ਹੈਗਾ, ਤੇ ਕਿਰਪਾ ਕਰ ਦਿਓ।
ਸਾਧੂ ਕਹਿਣ ਲੱਗਾ, ਫੇਰ ਆਈਂ। ਕੁਝ ਦਿਨ ਰੁਕ ਕੇ ਫੇਰ ਆਈਂ। ਹੁਣ ਦੇਖੋ ਕਿੱਥੋਂ ਕਿੱਥੋਂ ਦਾ ਕਿੱਥੋਂ ਚੁੱਕਿਆ ਉਹ ਬੱਚਾ ਸਾਧੂ ਨੇ। ਹੁਣ ਚੁੱਕਣ ਦਾ ਮਤਲਬ ਕਹੀਏ, ਥੋੜ੍ਹੀ ਦੇਰ ਵਿਚਾਰ ਕਰੀਏ ਆਪਾਂ। ਗੌਤਮ ਰਿਸ਼ੀ ਸੀ ਪਿਆਰ, ਉਹਨੇ ਆਪਣੇ ਘਰ ਵਾਲੀ ਨੂੰ ਸਰਾਪ ਦੇ ਦਿੱਤਾ। ਔਰ ਦੇ ਦਿੱਤਾ, ਇੱਕ ਯੁੱਗ ਪਿੱਛੇ ਜਾ ਕੇ ਉਹਨੇ ਪੁਕਾਰ ਕੀਤੀ, ਸੁਆਮੀ, ਤੁਸੀਂ ਮੈਨੂੰ ਸਰਾਪ ਤੇ ਦੇ ਦਿੱਤਾ, ਮੈਂ ਇੱਕ ਯੁੱਗ ਪੱਥਰ ਹੀ ਬਣੀ ਰਹੂੰਗੀ, ਕੋਈ ਪਹਿਲਾਂ ਹੀਲਾ ਕਰਦੇ। ਆ ਸਤਯੁਗ ਤੋਂ ਦੁਆਪਰ ਆਉਣਾ ਸੀ ਪਿਆਰਿਓ। ਏਡੀ ਵੱਡੀ ਸਾਧੂ ਵਿੱਚ ਤਾਕਤ ਹੈ, ਜੇ ਸਾਧੂ ਹੋਵੇ ਤਾਂ, ਉੱਦਾਂ ਨਹੀਂ, ਗੱਲਾਂ ਵਾਲਾ ਨਹੀਂ, ਕੱਪੜਿਆਂ ਵਾਲਾ ਨਹੀਂ। ਉਹਨੇ ਕਹਿ ਲਿਆ, ਆਪਾਂ ਪਹਿਲਾਂ ਤ੍ਰੇਤਾ ਲਿਆਉਣੇ, ਫਿਰ ਦੁਆਪਰ ਲਿਆਵਾਂਗੇ। ਏਡੀ ਵੱਡੀ ਤਾਕਤ ਰੱਖਣ ਵਾਲੇ ਸਾਧੂ ਆ। ਸਾਧੂ ਕੋਈ ਛੋਟੀ ਮੋਟੀ ਸ਼ਬਦ ਨਹੀਂ ਹੈ ਸਾਧੂ। ਸਾਧੂ ਦਾ ਨਾਮ ਬਦਨਾਮ ਕਰ ਲਿਆ ਸਾਡੇ ਵਰਗਿਆਂ ਨੇ, ਚੋਲੇ ਪਾ ਕੇ, ਭੇਖ ਧਾਰ ਕੇ। ਭਾਵੇਂ ਸਾਧੂ, ਇਹਦਾ ਨਾਂ ਹੈ ਸਾਧੂ। ਫਿਰ ਗਏ ਕੁਛ ਦਿਨਾਂ ਬਾਅਦ, ਪਾਤਸ਼ਾਹ ਜੀ ਕਿਰਪਾ ਕਰੋ, ਅੱਜ ਮੂਡ ਵਿੱਚ ਬੈਠਾ ਸਾਧੂ। ਇੰਨੇ ਦਿਨ ਸੰਬੰਧ ਜੋੜਦਾ ਰਿਹਾ, ਪਤਾ ਨਹੀਂ ਕਿੱਥੋਂ ਕਿਸੇ ਨੂੰ ਚੁੱਕਿਆ ਹੋਊਗਾ, ਕਿੱਥੋਂ ਲਿਆਂਦਾ ਹੋਊਗਾ। ਅੱਜ ਹੁਣ ਸੰਬੰਧਾਂ ਤੱਕ ਗੱਲ ਪਹੁੰਚ ਗਈ। ਕੋਈ ਦਿਨ ਬਾਅਦ ਗਏ ਤੇ ਕਹਿਣ ਲੱਗੇ, ਬੈਠੋ। ਕੋਈ ਗੱਲ ਨਹੀਂ ਸੇਠ ਜੀ, ਮਾਲਕ ਤੁਹਾਡੇ ਤੇ ਕਿਰਪਾ ਕਰੂਗਾ। ਆਪਣਾ ਨਾਂ ਨਹੀਂ ਲਿਆ ਉਹਨੇ, ਕਿਉਂਕਿ ਸਾਧੂ ਆਪਣਾ ਨਾਮ ਜਪਾਉਂਦਾ ਹੀ ਨਹੀਂ, ਸਾਧੂ ਆਪਣਾ ਨਾਂ ਰੱਖਦਾ ਹੀ ਨਹੀਂ। ਸਾਧੂ ਜੋ ਗੱਲ ਹੁੰਦੀ ਆ, ਉਹ ਆਪਣੇ ਮਾਲਕ ਦੇ ਸਿਰ ਤੇ ਸੁੱਟ ਦਿੰਦਾ। ਹੁਣ ਸਾਧੂ ਨੇ ਸੁੱਟ ਦਿੱਤੀ ਮਾਲਕ ਦੇ ਨਾਂ ਤੇ। ਕਹਿਣ ਲੱਗਾ, ਮਾਲਕ ਕਿਰਪਾ ਕਰੂਗਾ, ਪੁੱਤਰ ਤੇਰੇ ਹੋ ਜਾਊਗਾ। ਨਾਲ ਪੁੱਤਰ ਦਾ ਵੀ ਵਰ ਨਾਲ ਦੇ ਨਾਲ ਹੀ ਦੇ ਦਿੱਤਾ, ਪੁੱਤਰ ਤੇਰੇ ਹੋ ਜਾਊ। ਪਰ ਬੱਚਾ ਵੀ ਤਾਂ ਕਹਿ ਸਕਦਾ ਨਾ, ਬੱਚੇ ਵਿੱਚ ਲੜਕੀ ਵੀ ਤੇ ਆ ਸਕਦੀ ਸੀ।
ਸਮਾਂ ਆਇਆ, ਲੜਕਾ ਪੈਦਾ ਹੋ ਗਿਆ। ਹੁਣ ਅਮੀਰ ਬਹੁਤ ਸੀਗਾ। ਉਹਨੇ ਸੋਚਿਆ ਵੀ ਇੰਨੇ ਸਾਲਾਂ ਬਾਅਦ ਬੱਚਾ ਆਪਣੇ ਹੋਇਆ, ਲੜਕਾ ਹੋਇਆ ਹੈ, ਇਹਦੀ ਖੁਸ਼ੀ ਕਰ ਦਈਏ ਆਪਾਂ। ਤੇ ਜਿਹੜੇ ਉਹ ਰੋਜ਼ ਆਣ ਕੇ ਕਹਿੰਦੇ ਸੀ ਵੀ ਤੂੰ ਸੰਤਾਂ ਕੋਲ ਜਾ, ਵੀ ਇੰਨਿਆਂ ਨੇ ਆਪਾਂ ਨੂੰ ਕਹਿ ਕੇ ਭੇਜਿਆ ਉੱਥੋਂ, ਤੇ ਜੀਵਨ ਉੱਦਾਂ ਜਾ ਰਿਹਾ ਸੀਗਾ। ਤੇ ਚਲੋ ਸਾਧੂ ਦੀ ਕਿਰਪਾ ਹੋ ਗਈ, ਲੜਕਾ ਹੋ ਗਿਆ, ਤਾਂ ਆਪਾਂ ਆਪਣੇ ਕੋਲ ਕਮੀ ਕਿਸੇ ਗੱਲ ਦੀ ਨਹੀਂ, ਤੇ ਆਪਾਂ ਖੁਸ਼ੀ ਮਨਾਈਏ। ਸਿਆਣੇ ਦੱਸਦੇ ਆ ਕਿ ਉਸ ਟਾਈਮ, ਜਿਸ ਟਾਈਮ ਦੀ ਗੱਲ ਆ, ਉਸ ਟਾਈਮ 2000 ਰੁਪਈਆ ਬਹੁਤ ਵੱਡੀ ਗੱਲ ਹੁੰਦੀ ਸੀ। ਫਿਰ ਇੱਦਾਂ ਕਰੀਏ ਤੇ 2 ਕਰੋੜ ਵਰਗਾ ਤੋਂ ਵੀ ਜ਼ਿਆਦਾ ਕਹਿ ਲਈਏ ਆਪਾਂ, ਇੰਨਾ ਖਰਚ ਕੀਤਾ। ਹੁਣ ਉਹ ਜਿਹੜਾ ਲੈਣ ਦੇਣ ਦਾ ਸੰਬੰਧ ਸੀਗਾ, ਸ਼ਾਹੂਕਾਰ ਕੋਲ ਲੈਣਾ ਸੀ ਪੈਸਾ, ਜਿਹੜਾ ਲੈਣ ਦੇਣ ਦਾ ਨਿਬੇੜਾ ਕਰਨਾ ਸੀਗਾ, ਉਹ ਪੂਰਾ ਹੋ ਗਿਆ। ਜੇ ਤਾਂ ਖੁਸ਼ੀ ਨਾ ਕਰਦਾ, ਉਹਦੇ ਪੈਸੇ ਜਮ੍ਹਾਂ ਸੀ, ਹੌਲੀ ਹੌਲੀ ਖਰਚਦਾ ਰਹਿੰਦਾ। ਪਰ ਸ਼ਾਹੂਕਾਰ ਨੇ ਇੱਕੇ ਵਾਰੀ ਦੇ ਦਿੱਤੇ ਉਹ ਖੁਸ਼ੀ ਦੇ ਤੌਰ ਤੇ, ਲੈਣ ਦੇਣ ਸਮਾਪਤ ਹੋ ਗਿਆ। ਖੁਸ਼ੀ ਤੋਂ ਬਾਅਦ ਥੋੜ੍ਹੇ ਹੀ ਸਮੇਂ ਬਾਅਦ ਬੱਚਾ ਮਰ ਗਿਆ। ਅੱਗੇ ਨਾਲੋਂ ਵੀ ਜ਼ਿਆਦਾ ਦੁੱਖ ਹੋ ਗਿਆ। ਪਹਿਲਾਂ ਤਾਂ ਦੁੱਖ ਸੀ ਵੀ ਚੱਲ ਹੈ ਨਹੀਂ, ਹੁਣ ਆਇਆ ਏ, ਹੋਇਆ ਏ, ਮਿਲਿਆ ਏ ਤੇ ਚਲੇ ਗਿਆ, ਇੰਨਾ ਖਰਚ ਕਰਾ ਗਿਆ। ਦੇਖੋ, ਪੈਸਾ ਤੇ ਪੈਸਾ ਹੈ ਪਿਆਰੋ, ਇਹੋ ਜਿਹਾ ਕੋਈ ਨਹੀਂ ਵੀ ਨੁਕਸਾਨ ਹੋਏ ਤੇ ਖੁਸ਼ ਹੋਵੇ। ਇਹ ਤੇ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਵਰਗੇ ਸੰਸਾਰ ਤੇ ਗੁਰੂ ਪੈਦਾ ਹੋਏ, ਆਏ ਸੰਸਾਰ ਤੇ, ਜਿਨ੍ਹਾਂ ਨੇ ਨੁਕਸਾਨ ਵਿੱਚ ਵੀ, ਧਨ ਦੌਲਤ ਦਾ ਕੀ, ਪਰਿਵਾਰ ਦੇ ਨੁਕਸਾਨ ਵਿੱਚ ਵੀ ਦੁੱਖ ਨਹੀਂ ਮਨਾਇਆ। ਇੱਦਾਂ ਦੇ ਸਾਰੇ ਨਹੀਂ ਹੋ ਸਕਦੇ, ਕੋਈ ਵਿਰਲਾ ਸੰਸਾਰ 'ਚ ਹੁੰਦਾ। ਹੁਣ ਦੂਜਾ ਦੋਹਰਾ ਦੁੱਖ ਹੋ ਗਿਆ। ਥੋੜ੍ਹਾ ਸਮਾਂ ਬੀਤਿਆ, ਫਿਰ ਲੋਕਾਂ ਨੇ ਕਿਹਾ, ਸੇਠ ਜੀ, ਜੇ ਸਾਧੂ ਪਹਿਲਾਂ ਤੁਹਾਡੇ ਤੇ ਕਿਰਪਾ ਕਰ ਸਕਦਾ ਹੈ, ਹੁਣ ਵੀ ਕਿਰਪਾ ਕਰ ਦੂਗਾ, ਤੁਸੀਂ ਫੇਰ ਚਲੇ ਜਾਓ। ਲੋਕਾਂ ਨੇ ਸਲਾਹ ਦਿੱਤੀ। ਸ਼ਾਹੂਕਾਰ ਫੇਰ ਉਸ ਸਾਧੂ ਦੇ ਕੋਲ ਚਲੇ ਗਿਆ।
ਕਹਿਣ ਲੱਗਾ, ਪਾਤਸ਼ਾਹ, ਤੁਹਾਡੀ ਬੜੀ ਕਿਰਪਾ ਹੋਈ ਸੀ, ਲੜਕਾ ਤਾਂ ਪੈਦਾ ਹੋ ਗਿਆ, ਪਰ ਥੋੜ੍ਹੇ ਦਿਨਾਂ ਬਾਅਦ ਹੀ ਮਰ ਗਿਆ। ਤਾਂ ਸਾਧੂ ਕੁਝ ਕੁ ਚੁੱਪ ਕਰ ਰਹਿ ਕੇ ਕਹਿਣ ਲੱਗਾ, ਬਸ ਉਹਦਾ ਹਿਸਾਬ ਕਿਤਾਬ ਹੀ ਇੰਨਾ ਕੁ ਸੀ। ਇੰਨੀ ਗੱਲ ਕਹਿਤੀ ਵੀ ਉਹਦਾ ਹਿਸਾਬ ਕਿਤਾਬ ਹੀ ਇੰਨਾ ਕੁ ਸੀਗਾ, ਚਲੋ ਕੋਈ ਨਹੀਂ, ਪਾਤਸ਼ਾਹ ਫਿਰ ਕਿਰਪਾ ਕਰੂ, ਪਾਤਸ਼ਾਹ ਫਿਰ ਕਿਰਪਾ ਕਰੂ। ਹੁਣ ਉਹਨੇ ਲੈਣਾ ਸੀਗਾ ਜਿਹੜਾ ਪਹਿਲਾਂ ਮਰ ਗਿਆ, ਬੱਚਾ ਹੋ ਗਿਆ। ਹੁਣ ਦੇਣ ਵਾਲੇ ਦੀ ਵਾਰੀ ਆ ਗਈ। ਆਪਾਂ ਕਹਿੰਦੇ ਵੀ ਸੰਸਾਰ ਤੇ ਲੈਣ ਦੇਣ ਦੇ ਸੰਬੰਧ ਆ ਸਾਰੇ, ਤੇ ਸਮਝਾਉਂਦਾ ਪਿਆਰੋ ਗੁਰੂ ਵੀ ਇਸ ਤਰ੍ਹਾਂ ਲੈਣ ਦੇਣ ਦੇ ਸੰਬੰਧ ਚੱਲਦੇ ਆ ਸੰਸਾਰ ਵਿੱਚ। ਹੁਣ ਬੱਚਾ ਫਿਰ ਸਮਾਂ ਆਇਆ, ਬੱਚਾ ਪੈਦਾ ਹੋ ਗਿਆ। ਹੁਣ ਖੁਸ਼ੀ ਨਹੀਂ ਕੀਤੀ। ਹੁਣ ਜਿਸ ਤਰ੍ਹਾਂ ਪਹਿਲੇ ਬੱਚੇ ਦੀ ਖੁਸ਼ੀ ਕੀਤੀ ਤਾਂ ਖੁਸ਼ੀ ਨਹੀਂ ਕੀਤੀ ਹੁਣ। ਵੀ ਪਹਿਲਾਂ ਖੁਸ਼ੀ ਕੀਤੀ ਤੇ ਬੱਚਾ ਮਰ ਗਿਆ, ਹੁਣ ਆਪਾਂ ਖੁਸ਼ੀ ਕਰਦੇ ਨਹੀਂ। ਕਿਉਂਕਿ ਹੁਣ ਬੱਚੇ ਨੇ ਦੇਣਾ ਹੈ, ਲੈਣਾ ਨਹੀਂ। ਬੱਚੇ ਨੇ ਦੇਣਾ ਹੈ ਹੁਣ, ਤੇ ਦੇਣਾ ਹੁਣ ਮਾਂ ਪਿਓ ਦੇ ਸੰਬੰਧ ਜੁੜੇ ਆ। ਆਸਤੇ ਆਸਤੇ ਬੱਚਾ ਵਧਦਾ ਫੁੱਲਦਾ ਗਿਆ, ਜਵਾਨ ਹੁੰਦਾ ਗਿਆ। ਸਾਰਾ ਕਾਰੋਬਾਰ ਜਿੰਨਾ ਸੀਗਾ ਸ਼ਾਹੂਕਾਰ ਦਾ, ਉਹਨੇ ਸੰਭਾਲ ਲਿਆ, ਬੈਠਿਆਂ ਦੀ ਸੇਵਾ ਕਰਨ ਲੱਗ ਗਿਆ। ਹੁਣ ਉਹਦੇ ਸ਼ਾਹੂਕਾਰ ਦੇ ਕਾਰੋਬਾਰ ਤੋਂ ਹੋਰ ਕਾਰੋਬਾਰ ਵਧਾ ਦਿੱਤਾ। ਕਿਉਂ? ਕਿ ਉਹ ਸ਼ਾਹੂਕਾਰ ਨੂੰ ਉਹਨੇ ਕੁਝ ਦੇਣਾ ਸੀਗਾ, ਪਹਿਲੇ ਨੇ ਲੈਣਾ ਸੀਗਾ ਤਾਂ ਇਹਨੇ ਕੁਝ ਦੇਣਾ ਸੀ। ਇਹ ਸੰਬੰਧ ਪਿਆਰੋ ਸੰਸਾਰ ਦੇ ਜਿਹੜੇ ਆ, ਇਸੇ ਤਰੀਕੇ ਨਾਲ ਜੁੜਦੇ। ਕੋਈ ਭੈਣ ਬਣ ਕੇ ਆ ਜੇ, ਉਹ ਭੈਣ ਹੁੰਦੀ ਜਿਹੜੀ ਖਾ ਵੀ ਜਾਂਦੀ ਆ, ਉਹ ਭੈਣ ਹੁੰਦੀ ਜਿਹੜੀ ਕੁਝ ਲੈ ਦੇ ਵੀ ਦਿੰਦੀ ਆ। ਉਹ ਭਰਾ ਹੁੰਦਾ ਜਿਹੜਾ ਕੁਝ ਖਾ ਵੀ ਜਾਂਦਾ, ਉਹ ਭਰਾ ਹੁੰਦਾ ਕੁਝ ਦੇ ਵੀ ਜਾਂਦਾ। ਗੱਲ ਸਾਰੀ ਲੈਣ ਦੇਣ, ਇਹ ਸੰਸਾਰ ਦਾ ਸੰਬੰਧ ਜਿਹੜਾ ਹੈ, ਇਹ ਲੈਣ ਦੇਣ ਤੇ ਖੜਾ ਪਿਆ। ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦੇ ਆਪਾਂ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ। ਦੇਖੋ, ਇਹਨੂੰ ਮੌਕੇ ਤੇ, ਸਮੇਂ ਤੇ ਕਾਲੂ ਜੀ ਨੇ ਚੰਗਾ ਨਹੀਂ ਸਮਝਿਆ। ਇਹਨਾਂ ਦੇ ਪਿਤਾ ਨੇ, ਮਹਿਤਾ ਕਾਲੂ ਜੀ ਨੇ ਚੰਗਾ ਨਹੀਂ ਸਮਝਿਆ। ਕਿਉਂ ਨਹੀਂ ਸਮਝਿਆ? ਵੀ ਇਹ ਕੰਮ ਨਹੀਂ ਕਰਦਾ ਕੋਈ। ਜਿਹੜਾ ਉਹ ਕੰਮ ਕਰਦਾ ਸੀ, ਉਹਦੇ ਨਾਲ ਨਾਮ ਰੋਸ਼ਨ ਹੋਣਾ ਸੀ। ਜਦੋਂ ਪੰਡਤ ਹਰਦਿਆਲ ਜੀ ਨੇ ਪੱਤਰੀ ਬਣਾਈ ਨਾ, ਉਹਨੇ ਪੱਤਰੀ ਇਸ ਤਰੀਕੇ ਦੀ ਬਣਾਈ ਵੀ ਇੱਕ ਮਹਿਤਾ ਕਾਲੂ ਜੀ, ਇਹ ਬੱਚਾ ਤੇਰਾ ਚਾਰ ਕੁੰਡਾਂ ਵਿੱਚ ਪ੍ਰਸਿੱਧ ਹੋਊਗਾ, ਮਹਾਨ ਹੈ ਬੱਚਾ, ਬਹੁਤ ਕਮਾਈ ਕਰੂਗਾ। ਹੁਣ ਇਸ ਗੱਲ ਨੂੰ ਸਮਝ ਨਹੀਂ ਸਕਿਆ ਮਹਿਤਾ ਕਾਲੂ ਜੀ ਵੀ ਕੀ ਕਮਾਈ ਕਰੂਗਾ, ਤੇਰਾ ਨਾਮ ਰੋਸ਼ਨ ਕਰੂਗਾ। ਤੇ ਜਦੋਂ ਕੁਝ ਕੰਮ ਨਾ ਕਰਨ ਲੱਗੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਹੜੀ ਉਹ ਕਮਾਈ ਕਰ ਰਹੇ ਸੀਗੇ, ਉਸ ਕਮਾਈ ਦਾ ਗਿਆਨ ਜਿਹੜਾ ਸੀ ਉਹ ਮਹਿਤਾ ਕਾਲੂ ਜੀ ਨੂੰ ਨਹੀਂ ਸੀਗਾ। ਜਿਸ ਕੰਮ ਤੇ ਲਾਇਆ, ਉਹ ਕੰਮ ਤੇ ਪਰਮੇਸ਼ਰ ਵੱਲੋਂ ਵੈਸੇ ਹੀ ਹੋਈ ਜਾ ਰਿਹਾ ਸੀਗਾ, ਪਰ ਉੱਥੋਂ ਪੈਸਾ ਨਹੀਂ ਸੀ ਮਿਲ ਰਿਹਾ। ਪੈਸੇ ਦਾ ਲੋਭੀ ਤੇ ਪੈਸੇ ਨੂੰ ਚਾਹੁੰਦਾ ਹੈ। ਉਹਦਾ ਲੋਭ ਦੀ ਪੂਰਤੀ ਤਾਂ ਹੀ ਹੁੰਦੀ ਜਿਹਨੂੰ ਕੋਈ ਕਿਧਰੋਂ ਕਿਤੋਂ ਕੁਝ ਮਿਲੇ ਤਾਂ ਉਹਦੀ ਤਾਂ ਤਸੱਲੀ ਹੁੰਦੀ ਹੈ। ਤੇ ਜੇ ਉਹਦੇ ਕੋਲ ਥੋੜ੍ਹਾ ਜਿਹਾ ਜਾਣ ਲੱਗ ਜਾਵੇ, ਚਲੋ ਜਾਣ ਵਾਲੀ ਵੀ ਗੱਲ ਵੱਖਰੀ ਆ, ਫਿਰ ਤੇ ਦੁੱਖ ਹੋਣਾ ਹੀ ਹੋਣਾ ਆ ਵੀ ਕੁਛ ਚਲੇ ਗਿਆ। ਹੁਣ ਕੋਈ ਜਾਵੇ ਵੀ ਨਾ, ਪਰ ਆਵੇ ਨਾ, ਕੋਲੋਂ ਵੀ ਕੁਝ ਨਾ ਜਾਵੇ ਤੇ ਆਵੇ ਵੀ ਕੁਝ ਨਾ, ਮਨ ਫਿਰ ਵੀ ਤ੍ਰਿਪਤ ਨਹੀਂ ਹੁੰਦਾ। ਫਿਰ ਹੁਣ ਭਾਵੇਂ ਦੁਕਾਨ ਕੀਤੀ ਕਰਕੇ ਦਿੱਤੀ, ਭਾਵੇਂ ਮੱਝਾਂ ਚਰਾਉਣ ਗਏ, ਭਾਵੇਂ ਖੇਤੀ ਕਰਨ ਲੱਗੇ ਪਾਤਸ਼ਾਹ, ਹੁਣ ਦੁਨਿਆਵੀ ਤੌਰ ਤੇ ਪੈਸਾ ਮਹਿਤਾ ਕਾਲੂ ਜੀ ਦੇ ਹੱਥ ਵਿੱਚ ਨਹੀਂ ਆ ਰਿਹਾ। ਜਿਹੜੀ ਉਹ ਕਮਾਈ ਕਰ ਰਿਹਾ, ਉਹ ਕਮਾਈ ਉਹਨੂੰ ਸਾਰਾ ਸੰਸਾਰ ਖਾਣ ਵਾਸਤੇ, ਸਾਰੇ ਸੰਸਾਰ ਵਾਸਤੇ ਕਮਾਈ ਕਰ ਰਿਹਾ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੁਦ ਖੁਦਾ ਸੀ, ਇੱਥੇ ਆਣ ਕੇ ਭਗਤੀ ਕਰਕੇ ਭਗਤ ਨਹੀਂ ਬਣੇ ਉਹ, ਉਹ ਪਿੱਛੋਂ ਹੀ ਖੁਦ ਖੁਦਾ ਆਏ ਸੀਗੇ, ਪੂਰਨ ਆਏ ਸੀਗੇ। ਆਪਾਂ ਗੱਲ ਕਈਆਂ ਦਿਨਾਂ ਤੋਂ ਸਾਧੂ ਦੀ ਗੱਲ ਕਰਦੇ ਹਾਂ, ਅਧੂਰੇ ਤੇ ਪੂਰੇ ਗੁਰੂ ਦੀ, ਅਧੂਰੇ ਤੇ ਪੂਰੇ ਸੰਤ ਦੀ।
ਤੇ ਸੰਤ ਦੀ ਪਰਿਭਾਸ਼ਾ ਹੀ ਇਹ ਆ, ਸਾਧ ਪ੍ਰਭ ਭੇਦ ਨ ਭਾਈ। ਧੰਨ ਗੁਰੂ ਨਾਨਕ ਕਹਿੰਦੇ, ਸਾਧ ਦੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਕੋਈ ਵੀ ਫਰਕ ਨਹੀਂ, ਇੱਕ ਰੰਚਕ ਮਾਤਰ ਵੀ ਫਰਕ ਨਹੀਂ ਸਾਧੂ ਤੇ ਪਰਮੇਸ਼ਰ ਵਿੱਚ। ਜੋ ਸਾਧੂ ਚਾਹੁੰਦਾ ਹੈ ਉਹ ਪਰਮੇਸ਼ਰ ਕਰਦਾ ਹੈ, ਜੋ ਪਰਮੇਸ਼ਰ ਚਾਹੁੰਦਾ ਹੈ ਉਹ ਸਾਧੂ ਕਰਦਾ ਹੈ। ਪਰ ਇਹ ਖੇਡ ਦਾ ਹਰ ਇੱਕ ਨੂੰ ਪਤਾ ਨਹੀਂ ਹੁੰਦਾ ਵੀ ਪਰਮੇਸ਼ਰ ਕੀ ਚਾਹੁੰਦਾ ਹੈ ਤੇ ਸਾਧੂ ਕੀ ਚਾਹੁੰਦਾ ਹੈ। ਦੋਨਾਂ ਦੀ ਸਲਾਹ ਇੱਕ ਹੁੰਦੀ ਹੈ ਤਾਂ ਸੰਸਾਰ ਦੇ ਕੰਮ ਚੱਲਦੇ ਨੇ। ਤਾਂ ਆਪਾਂ ਕਈ ਦਿਨਾਂ ਤੋਂ ਸਾਧੂ ਦੀ ਵਿਚਾਰ ਕਰਦੇ ਆ ਰਹੇ ਹਾਂ, ਅਧੂਰੇ ਤੇ ਪੂਰੇ ਦੀ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ। ਜਿੰਨੀ ਕੁ ਵਿਚਾਰ ਪਾਤਸ਼ਾਹ ਨੇ ਆਪਾਂ ਨੂੰ ਬਖਸ਼ ਕੀਤੀ ਹੈ, ਪ੍ਰਵਾਨ ਕਰ ਲੈਣੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜੋ ਆਪਣੇ ਤੇ ਪਾਤਸ਼ਾਹ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।